ਇੱਕ ਵਾਰ ਕੋਈ ਰਾਜਾ ਕਾਫੀ ਵੱਡਾ ਰਾਜ ਭਾਗ ਜਿੱਤਣ ਤੋਂ ਬਾਅਦ ਵੀ ਖੁਸ਼ ਨਾ ਰਿਹਾ ਕਰੇ, ਮਾਯੂਸ ਰਿਹਾ ਕਰੇ, ਉਹਦੇ ਮਨ ਨੂੰ ਸ਼ਾਂਤੀ ਨਾ ਰਵੇ, ਸਕੂਨ ਨਾ ਮਿਲੇ। ਰਾਜੇ ਨੇ ਬੜੇ ਹਥਕੰਡੇ ਅਪਣਾਏ ਕਿ ਮੈਂ ਖੁਸ਼ ਰਵਾਂ, ਮੈਨੂੰ ਕਿਸੇ ਨਾ ਕਿਸੇ ਪਾਸੋਂ ਖੁਸ਼ੀ ਮਿਲੇ। ਜਿਸ ਤਰ੍ਹਾਂ ਦੇ ਕੋਈ ਉਪਾਅ ਦੱਸਦਾ ਕਿ ਤੂੰ ਘੋੜ ਸਵਾਰੀ ਦੇਖ, ਕੋਈ ਨ੍ਰਿਤ ਦੇਖ, ਕੋਈ ਸੰਗੀਤ ਸੁਣ ਜਾਂ ਤਲਵਾਰਬਾਜ਼ੀ ਦੇ ਮੁਕਾਬਲੇ ਦੇਖ, ਜਿਸ ਤਰ੍ਹਾਂ ਦਾ ਉਸ ਵੇਲੇ ਮਨੋਰੰਜਨ ਹੁੰਦਾ ਸੀ, ਉਸ ਤਰ੍ਹਾਂ ਦੇ ਜੋ ਹਥਕੰਡੇ ਅਪਣਾਉਂਦਾ, ਮਨੋਰੰਜਨ ਦੇ ਸਾਧਨ ਕਰਦਾ, ਪਰ ਰਾਜਾ ਫਿਰ ਵੀ ਖੁਸ਼ ਨਾ ਰਿਹਾ ਕਰੇ। ਰਾਜੇ ਦੇ ਮਨ ਦੇ ਵਿੱਚੋਂ ਜਿਹੜੀ ਉਦਾਸੀ ਨਾ ਜਾਇਆ ਕਰੇ। ਤਾਂ ਰਾਜੇ ਨੂੰ ਕਿਸੇ ਨੇ ਕਿਹਾ ਕਿ ਆਪਣੇ ਇਲਾਕੇ ਦੇ ਵਿੱਚ ਨਾ ਆਪਣੇ ਇੱਕ ਬਹੁਤ ਵੱਡਾ ਜਾਣਿਆ ਪਹਿਚਾਣਿਆ ਮੰਨਿਆ ਪਰਮੰਨਿਆ ਕੋਈ ਮੌਲਵੀ ਹੈ, ਮੌਲਵੀ ਨੂੰ ਸੱਦਿਆ ਜਾਵੇ, ਉਹਨਾਂ ਕੋਲੇ ਕੋਈ ਨਾ ਕੋਈ ਜ਼ਰੂਰ ਉਪਾਅ ਹੋਊਗਾ ਜੋ ਸਾਨੂੰ ਉਪਾਅ ਦੱਸਣਗੇ, ਜਿਸ ਨਾਲ ਤੁਸੀਂ ਖੁਸ਼ ਰਹੋਗੇ। ਰਾਜੇ ਨੇ ਆਪਣੇ ਸਿਪਾਹੀਆਂ ਨੂੰ, ਵਜ਼ੀਰਾਂ ਨੂੰ ਆਦੇਸ਼ ਦਿੱਤਾ ਕਿ ਮੌਲਵੀ ਨੂੰ ਮਹਿਲ ਦੇ ਵਿੱਚ ਬੁਲਾਇਆ ਜਾਵੇ। ਮੌਲਵੀ ਨੂੰ ਮਹਿਲ ਦੇ ਵਿੱਚ ਲਿਆਂਦਾ ਗਿਆ। ਮੌਲਵੀ ਨੂੰ ਰਾਜੇ ਨੇ ਸਾਰੀ ਜਾਣਕਾਰੀ, ਗੱਲਬਾਤ ਦੱਸੀ, ਆਪਣੀ ਸਮੱਸਿਆ ਦੱਸੀ ਕਿ ਦੁਨੀਆ ਦੀ ਕੋਈ ਵੀ ਸ਼ੈ ਆ, ਕੋਈ ਖਰੀਦਣ ਵਾਲੀ ਆ, ਕੋਈ ਪਹਿਨਣ ਵਾਲੀ ਆ, ਕੋਈ ਹੰਢਾਉਣ ਵਾਲੀ ਆ, ਜਿਸ ਤਰ੍ਹਾਂ ਦਾ ਵੀ ਤੁਸੀਂ ਕਹੋਗੇ ਮੈਂ ਖਰੀਦ ਲਊਂਗਾ, ਪਰ ਮੈਨੂੰ ਤੁਸੀਂ ਇਹਦਾ ਹੱਲ ਦੱਸੋ ਕਿ ਮੈਂ ਉਦਾਸ ਨਾ ਰਵਾਂ, ਮੈਨੂੰ ਜਿਹੜਾ ਦਿਨ ਦਾ ਚੈਨ ਆ ਉਹ ਰਵੇ, ਰਾਤ ਦੀ ਨੀਂਦ ਆਰਾਮ ਨਾਲ ਆਵੇ, ਮੈਨੂੰ ਕਿਸ ਤਰ੍ਹਾਂ ਦੀ ਕੋਈ ਟੈਨਸ਼ਨ ਨਾ ਰਵੇ। ਮੌਲਵੀ ਨੇ ਰਾਜੇ ਦੀ ਸਾਰੀ ਗੱਲਬਾਤ ਸੁਣੀ ਤਾਂ ਮੌਲਵੀ ਨੇ ਕਿਹਾ ਕਿ ਇੱਕ ਚੀਜ਼ ਹੈ, ਜੇ ਉਹ ਚੀਜ਼ ਤੁਸੀਂ ਖਰੀਦ ਲਓ ਤਾਂ ਤੁਸੀਂ ਖੁਸ਼ ਰਹਿ ਸਕਦੇ ਹੋ। ਰਾਜੇ ਨੇ ਬੜੇ ਹੰਕਾਰ ਦੇ ਵਿੱਚ ਕਿਹਾ ਕਿ ਮੇਰੇ ਕੋਲੇ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਆ, ਜੋ ਤੁਸੀਂ ਹੁਕਮ ਕਰੋਗੇ, ਤੁਸੀਂ ਮੂੰਹ ਦੇ ਵਿੱਚੋਂ ਸ਼ੈ ਦਾ ਨਾਂ ਕੱਢੋ, ਮੈਂ ਉਹ ਜੋ ਸ਼ੈ ਕਿਤੋਂ ਵੀ, ਕਿੱਥੋਂ ਵੀ, ਕਿਸੇ ਵੀ ਕੀਮਤ ਤੇ ਮਿਲੇ, ਮੈਂ ਉਹ ਚੀਜ਼ ਖਰੀਦ ਕੇ ਲੈ ਆਉਂਗਾ ਤੇ ਮੈਂ ਖੁਸ਼ੀ ਦੇ ਲਈ ਕੁਝ ਵੀ ਕਰ ਸਕਦਾ, ਮੈਨੂੰ ਸਕੂਨ ਮਿਲਣਾ ਚਾਹੀਦਾ। ਤਾਂ ਮੌਲਵੀ ਨੇ ਕਿਹਾ, ਕੋਈ ਐਡੀ ਵੱਡੀ ਸ਼ੈ ਨਹੀਂ ਵੀ ਜੋ ਤੁਸੀਂ ਕਿੱਥੋਂ ਮਿਲੂਗੀ, ਇਹ ਤੁਸੀਂ ਆਪ ਹੱਲ ਕਰਨਾ, ਪਰ ਮੈਂ ਦੱਸ ਸਕਦਾ ਵੀ ਕੀ ਖਰੀਦਣਾ ਪੈਣਾ। ਰਾਜਾ ਕਹਿੰਦਾ ਵੀ ਜਲਦੀ ਦੱਸੋ, ਸਾਥੋਂ ਇੰਨਾ ਸਬਰ ਨਹੀਂ ਹੁੰਦਾ। ਤਾਂ ਮੌਲਵੀ ਨੇ ਕਿਹਾ ਕਿ ਉਹ ਸ਼ੈ ਹੈ, ਤੁਸੀਂ ਜੋ ਬੰਦਾ ਇਸ ਦੁਨੀਆ ਦੇ ਵਿੱਚ ਪੂਰੀ ਤਰ੍ਹਾਂ ਖੁਸ਼ ਹੈ, ਕਿਸੇ ਤਰ੍ਹਾਂ ਦੀ ਉਹਨੂੰ ਸਮੱਸਿਆ ਨਹੀਂ, ਕੋਈ ਟੈਨਸ਼ਨ ਨਹੀਂ, ਉਸ ਬੰਦੇ ਦੀ ਕਮੀਜ਼ ਲੈ ਕੇ ਆਉਣੀ ਆ। ਉਹ ਕਮੀਜ਼ ਤੁਸੀਂ ਆਪ ਪਾਉਣੀ ਹੈ ਜਾਂ ਉਸ ਦਾ ਕੋਈ ਹੋਰ ਬਸਤਰ ਬਣਾ ਕੇ ਪਾਉਣਾ ਹੈ। ਜੇ ਉਹ ਤੁਸੀਂ ਕਮੀਜ਼ ਪਹਿਨੋਗੇ ਤਾਂ ਤੁਸੀਂ ਪੂਰੀ ਤਰ੍ਹਾਂ ਖੁਸ਼ ਰਹੋਗੇ। ਚਲੋ ਜੀ, ਰਾਜੇ ਨੇ ਆਪਣੇ ਸਿਪਾਹੀਆਂ ਨੂੰ, ਵਜ਼ੀਰਾਂ ਨੂੰ ਆਦੇਸ਼ ਦਿੱਤਾ। ਚਾਰੇ ਦਿਸ਼ਾਵਾਂ ਦੇ ਵਿੱਚ ਵਜ਼ੀਰ ਭੇਜਤੇ, ਸਿਪਾਹੀ ਭੇਜਤੇ, ਬੰਦਾ ਲੱਭ ਰਹੇ ਨੇ। ਜੋ ਵੀ ਬੰਦਾ ਉਹਨਾਂ ਨੂੰ ਕੋਈ ਥੋੜ੍ਹਾ ਜਿਹਾ ਖੁਸ਼ ਲੱਗਦਾ, ਉਹ ਬੰਦੇ ਨੂੰ ਫੜ ਲਿਆ ਕਰਨ ਵੀ ਤੇਰੀ ਕਮੀਜ਼ ਚਾਹੀਦੀ ਹੈ, ਇਹਦਾ ਮੁੱਲ ਦੱਸ, ਜੋ ਤੇਰੀ ਕੀਮਤ ਬਣਦੀ ਹੈ ਲੈ ਲੈ, ਸਾਨੂੰ ਕਮੀਜ਼ ਚਾਹੀਦੀ ਹੈ। ਅੱਗੋਂ ਬੰਦਾ ਪੁੱਛਦਾ ਵੀ ਕਮੀਜ਼ ਕੀ ਤੁਸੀਂ ਕੀ ਕਰਨੀ ਹੈ? ਕਹਿੰਦੇ ਵੀ ਤੂੰ ਬਹੁਤ ਖੁਸ਼ ਆ, ਦੁਨੀਆ ਦਾ ਸਭ ਤੋਂ ਖੁਸ਼ ਬੰਦਾ ਹੈਗਾ। ਅਗਲਾ ਕਹਿੰਦਾ ਵੀ ਮੈਂ ਕਿੱਥੋਂ ਖੁਸ਼ ਹਾਂ, ਮੇਰੇ ਕੋਲ ਤਾਂ ਜੋ ਜਵਾਨ ਧੀ ਹੈ ਮੇਰੀ ਵਿਆਹੁਣ ਵਾਲੀ ਪਈ ਹੈ, ਮੁੰਡਾ ਮੇਰਾ ਜਵਾਨੀ ਦੇ ਵਿੱਚ ਮਰ ਗਿਆ, ਮੈਂ ਨਹੀਂ ਖੁਸ਼, ਮੈਨੂੰ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਹੋਰ ਬੰਦਾ ਕੋਈ ਤੁਰੇ ਜਾਂਦੇ ਰਾਹ 'ਚ ਕੋਈ ਥੋੜ੍ਹਾ ਬਹੁਤਾ ਵੀ ਹੱਸਦਾ ਮਿਲਦਾ, ਉਹ ਬੰਦੇ ਨੂੰ ਰੋਕ ਲਿਆ ਕਰਨ, ਤੇਰੀ ਕਮੀਜ਼ ਦੱਸ। ਅਗਲਾ ਪੁੱਛਦਾ ਵੀ ਕਿਉਂ ਚਾਹੀਦੀ ਹੈ? ਕਹਿੰਦੇ ਤੂੰ ਖੁਸ਼ ਆ। ਬੰਦਾ ਆਪਦੀਆਂ 100 ਸਮੱਸਿਆਵਾਂ ਦੱਸਦਾ, ਮੀਂਹ ਨਹੀਂ ਪਿਆ, ਫਸਲ ਨਹੀਂ ਹੋਈ, ਮੈਂ ਕਰਜ਼ਾਈ ਹੋਇਆ ਪਿਆ, ਮੈਂ ਕਿੱਥੋਂ ਖੁਸ਼ ਹਾਂ। ਚਲੋ ਜੀ, ਪੂਰੀ ਆਲੇ ਦੁਆਲੇ ਤੋਂ ਉਹਨਾਂ ਨੂੰ ਲੱਭਣ ਤੋਂ ਬਾਅਦ ਕੋਈ ਵੀ ਬੰਦਾ ਇਹੋ ਨਹੀਂ ਮਿਲਿਆ ਜਿਹਨੇ ਕਿਹਾ ਹੋਵੇ ਮੈਂ ਪੂਰੀ ਤਰ੍ਹਾਂ ਖੁਸ਼ ਹਾਂ, ਮੈਂ ਸੰਤੁਸ਼ਟ ਹਾਂ। ਮਹਿਲ ਦੇ ਵੱਲ ਵਾਪਸ ਆ ਰਹੇ ਨੇ ਤਾਂ ਉਹਨਾਂ ਦੀ ਨਜ਼ਰ ਇੱਕ ਫੱਕਰ ਕਿਸਮ ਦੇ ਬੰਦੇ ਤੇ, ਪਾਗਲ ਕਿਸਮ ਦੇ ਬੰਦੇ ਤੇ, ਜੋ ਆਪਣੇ ਆਪ ਉੱਚੀ ਹੱਸ ਰਿਹਾ, ਤਾੜੀਆਂ ਵਜਾ ਰਿਹਾ, ਖੁਸ਼ ਪੂਰਾ, ਉਸ ਬੰਦੇ ਤੇ ਪੈਂਦੀ ਹੈ। ਜਦੋਂ ਸਿਪਾਹੀ ਦੇਖਦੇ ਨੇ, ਕਹਿੰਦੇ ਵੀ ਇਹ ਬੰਦਾ ਖੁਸ਼ ਆ ਤਾਂ ਆਪਾਂ ਇਹਦੀ ਕਮੀਜ਼ ਲੈ ਜਾਈਏ ਤਾਂ ਰਾਜਾ ਖੁਸ਼ ਰਹੂਗਾ। ਉਹ ਕਹਿੰਦੇ ਵੀ ਯਾਰ, ਇਹ ਬੰਦਾ ਪਾਗਲ ਜਿਹਾ ਬੰਦਾ, ਆਪਾਂ ਇਦੋਂ ਪਹਿਲਾਂ ਕਿੰਨੇ ਬੰਦਿਆਂ ਨੂੰ ਪੁੱਛ ਲਿਆ, ਹਰੇਕ ਬੰਦਾ ਆਪਦੀ ਕੋਈ ਨਾ ਕੋਈ ਸਮੱਸਿਆ ਦੱਸ ਦਿੰਦਾ, ਇਹਨੂੰ ਵੀ ਆਪਾਂ ਘੰਟਾ ਬਹਿ ਕੇ ਦੇਖ ਲੈਂਦੇ ਹਾਂ ਵੀ ਵਾਕਈ ਇਹ ਖੁਸ਼ ਆ। ਘੰਟੇ 2 ਘੰਟੇ ਦੇਖਣ ਤੋਂ ਬਾਅਦ ਉਹ ਕੋਈ ਕਿਸੇ ਵੀ ਤਰ੍ਹਾਂ ਦੀ ਉਹਦੇ ਚਿਹਰੇ ਤੇ ਕੋਈ ਉਦਾਸੀ ਨਾ ਦਿਸੀ। ਉਹਨਾਂ ਨੇ ਮਨ ਬਣਾ ਲਿਆ ਵੀ ਇਹ ਬੰਦਾ ਖੁਸ਼ ਹੈ, ਇਹਦੀ ਆਪਾਂ ਕਮੀਜ਼ ਇਹਨੂੰ ਪੁੱਛ ਲੈਂਦੇ ਹਾਂ। ਚਲੋ ਜੀ, ਬੰਦੇ ਕੋਲ ਜਾਂਦੇ ਨੇ, ਕਹਿੰਦੇ ਜੀ ਸਾਨੂੰ ਦੱਸ ਵੀ ਤੈਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ? ਕਹਿੰਦਾ ਨਾ, ਮੈਨੂੰ ਕੋਈ ਸਮੱਸਿਆ ਨਹੀਂ। ਕਹਿੰਦੇ ਕਿਸੇ ਤਰ੍ਹਾਂ ਦੀ ਕੋਈ ਭੁੱਖ ਦੀ, ਕੋਈ ਖਾਣੇ ਦੀ, ਕੋਈ ਪਹਿਨਣ ਦੀ, ਕਿਸੇ ਤਰ੍ਹਾਂ ਦੀ ਪੈਸੇ ਦੀ, ਕੋਈ ਪਰਿਵਾਰ ਦਾ ਕੋਈ ਕਲੇਸ਼? ਕਹਿੰਦਾ ਨਹੀਂ ਨਹੀਂ, ਮੈਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਕਹਿੰਦੇ ਖੁਸ਼ ਆਂ ਪੂਰੀ ਤਰ੍ਹਾਂ? ਕਹਿੰਦਾ ਪੂਰੀ ਤਰ੍ਹਾਂ ਖੁਸ਼ ਆਂ ਮੈਂ, ਬਾਗੋ ਬਾਗ ਆਂ। ਉਹ ਹੱਸੀ ਜਾਵੇ, ਨੱਚੀ ਜਾਵੇ, ਗਾਈ ਜਾਵੇ, ਜੋ ਉਹਦੇ ਮਨ ਚ ਆਵੇ ਕਰੀ ਜਾਵੇ। ਉਹ ਕਹਿੰਦੇ ਫਿਰ ਤੂੰ ਸਾਡਾ ਇੱਕ ਕੰਮ ਕਰ ਦੇ। ਕਹਿੰਦੇ ਵੀ ਹਾਂ, ਦੱਸੋ। ਉਹ ਕਹਿੰਦੇ ਵੀ ਸਾਨੂੰ ਤੇਰੀ ਕਮੀਜ਼ ਚਾਹੀਦੀ ਆ। ਤਾਂ ਅੱਗੋਂ ਬੰਦੇ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦਾ ਮੇਰੇ ਕੋਲ ਤਾਂ ਕਮੀਜ਼ ਹੀ ਹੈ ਨਹੀਂ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਕਿ ਜਦੋਂ ਆਪਾਂ ਚੀਜ਼ਾਂ ਦੀ ਦੌੜ ਦੇ ਵਿੱਚ ਪੈ ਗਏ ਨਾ, ਵੀ ਅਸੀਂ ਆਹ ਚੀਜ਼ ਖਰੀਦ ਕੇ ਆਹ ਚੀਜ਼ ਹੰਢਾ ਲਈਏ, ਫਿਰ ਅਸੀਂ ਖੁਸ਼ ਰਵਾਂਗੇ, ਤਾਂ ਇਹ ਨਹੀਂ ਹੋਣਾ। ਜੋ ਸਾਡੇ ਕੋਲੇ ਹੈ ਉਸ ਚੀਜ਼ ਨੂੰ ਹੰਢਾਉਣਾ ਸਿੱਖੋ, ਉਹ ਚੀਜ਼ ਨੂੰ ਪਾਉਣਾ ਸਿੱਖੋ। ਨਵੀਂ ਚੀਜ਼ ਦੇ ਦੌੜ ਦੇ ਵਿੱਚ ਜੋ ਆਪਣੇ ਕੋਲੇ ਹੈ, ਆਪਾਂ ਉਹਦਾ ਵੀ ਜਿਹੜਾ ਇੰਜੋਇਮੈਂਟ ਹੈ, ਉਹਦਾ ਜੋ ਖੁਸ਼ੀ ਦੇ ਪਲ ਨੇ, ਅਨੁਭਵ ਹੈ, ਉਹ ਆਪਾਂ ਨਹੀਂ ਲੈਂਦੇ। ਜੇ ਆਪਾਂ ਚੀਜ਼ਾਂ ਦੇ ਵਿੱਚ ਆਪਾਂ ਪੈ ਜਾਈਏ ਵੀ ਆਪਾਂ ਕੋਈ ਬੂਟ ਖਰੀਦਣੇ ਨੇ, ਆਪਾਂ ਕੋਈ ਐਮਾਜ਼ੋਨ ਤੇ, ਫਲਿੱਪਕਾਰਟ ਤੇ ਕੋਈ ਘੜੀ ਦੇਖ ਲਈ ਜਾਂ ਫੋਨ ਦੇਖ ਲਿਆ ਵੀ ਇਹ ਫੋਨ ਮੈਂ ਲੈ ਆਵਾਂ, ਇਸ ਨੂੰ ਮੈਂ ਪਾਉਣ ਤੋਂ ਬਾਅਦ, ਖਰੀਦਣ ਤੋਂ ਬਾਅਦ, ਵਰਤਣ ਤੋਂ ਬਾਅਦ ਕੋਈ ਗੈਜਟ ਮਿਲ ਗਈ, ਮੈਂ ਖੁਸ਼ ਰਹੂੰਗਾ, ਪਰ ਉਹ ਨਹੀਂ ਹੋਣਾ। ਥੋੜ੍ਹੇ ਸਮੇਂ ਬਾਅਦ ਕੋਈ ਕੰਪਨੀ ਨੇ ਨਵੀਂ ਚੀਜ਼ ਕੱਢ ਦੇਣੀ ਆ, ਆਪਾਂ ਉਹਦੀ ਦੌੜ 'ਚ ਵਗ ਜਾਂਦੇ। ਪਰ ਜੋ ਆਪਣੇ ਕੋਲੇ ਹੈ ਉਹਦੀ ਆਪਾਂ ਸਹੀ ਵਰਤੋਂ ਨਹੀਂ ਕਰਦੇ। ਕੋਈ ਕੱਪੜਾ ਹੈ ਕੋਈ, ਜਾਂ ਕੋਈ ਘਰ ਦੇ ਵਿੱਚ ਕੋਈ ਉਸ ਤਰ੍ਹਾਂ ਦੀ ਕੋਈ ਵਰਤਣ ਵਾਲੀ ਚੀਜ਼ ਹੈ, ਜਾਂ ਕੋਈ ਖੁਸ਼ੀ ਦੇ ਪਲ ਨੇ, ਆਪਣੀਆਂ ਲਾਲਸਾਵਾਂ ਵੱਧਦੀਆਂ ਜਾਂਦੀਆਂ ਨੇ। ਉਸ ਦੇ ਚੱਕਰ 'ਚ ਜੋ ਆਪਣੇ ਕੋਲੇ ਹੁੰਦਾ ਉਹ ਆਪਾਂ ਨਹੀਂ ਇੰਜੋਇਮੈਂਟ ਕਰ ਪਾਉਂਦੇ। ਸੋ ਇਸ ਕਰਕੇ ਚੀਜ਼ਾਂ ਜੋ ਬਣੀਆਂ ਨੇ ਉਹ ਸਮੇਂ ਦੀ ਲੋੜ ਹੈ, ਪਾਉਂਦੇ ਰਹੋ ਮਿਹਨਤ ਕਰਕੇ, ਪਰ ਜੋ ਤੁਹਾਡੇ ਕੋਲੇ ਹੈ ਉਹਨੂੰ ਵੀ ਵਰਤਣਾ ਸਿੱਖੋ, ਉਹਦੀ ਇੰਜੋਇਮੈਂਟ ਨਾ ਖਰਾਬ ਕਰੋ, ਉਹਨੂੰ ਵੀ ਖੁਸ਼ੀ ਦੇ ਪਲਾਂ ਦੇ ਵਿੱਚ ਸ਼ਾਮਲ ਕਰੋ। ਸੋ ਜਿਹੜੀਆਂ ਇਹ ਖੁਸ਼ੀ ਦੀਆਂ ਕਮੀਜ਼ਾਂ ਉਹ ਮੁੱਲ ਨਹੀਂ ਮਿਲਦੀਆਂ। ਜਿਹੜੇ ਬੰਦੇ ਪੂਰੇ ਖੁਸ਼ ਰਹਿੰਦੇ ਨੇ ਨਾ, ਉਹਨਾਂ ਕੋਲੇ ਕਮੀਜ਼ਾਂ ਨਹੀਂ।